ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਠੀਕ ਠਾਕ, ਚੜ੍ਹਦੀ ਕਲਾ ਜੀ।
ਤੇ ਆ ਫਿਰ ਮੰਨ ਕੇ ਚੱਲ ਮਹਿੰਦਰਾ ਪੰਜ ਸੌ ਪਚੱਤਰ ਡੀ ਆਈ ਇਹ ਵਿਕਾਊ ਤੇ ਇੱਕ ਹੋਰ ਮਹਿੰਦਰਾ ਦਾ,
ਹਾਂਜੀ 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 ਦੋਵਾਂ 'ਚ ਇੱਕ ਸੇਲ ਕਰਨਾ ਜੀ।
ਦੋਵਾਂ ਚੋਂ ਇੱਕ ਸੇਲ ਕਰ ਦੇਣਾ। ਇਹ ਕਿਹੜਾ ਮਾਡਲ ਦੱਸਿਆ ਸੀ?
ਹਾਂਜੀ ਹਾਂਜੀ ਇਹ ਦੋ ਹਜ਼ਾਰ ਦੋ ਮਾਡਲ ਜੀ,
ਦੋ ਹਜ਼ਾਰ ਤੇ ਦੋ ਮਾਡਲ, ਡਬਲ ਕਲੱਚ ਤੇ ਐਨ ਓਕੇ ਰਿਪੋਰਟ, ਕੱਲੀ ਸੈਲਫੀ ਮਾਰਨੀ ਆ, ਬੈਟਰੀ ਤੱਕ ਨਵੀਂ, ਸੈਲਫੀ ਮਾਰਨੀ ਆ ਕੇ।
ਡਬਲ ਕਲੱਚ ਜੇ। ਹਾਂਜੀ ਹਾਂਜੀ ਓਕੇ ਰਿਪੋਰਟ, ਬੈਟਰੀ ਤੱਕ ਨਵੀਂ ਜੀ, ਸਰਵਿਸ ਤੱਕ ਕਰਾਤੀ ਜੀ, ਸੈਲਫ ਹੀ ਮਾਰਨੀ ਹੈ।
ਰੇਟ ਇਹਦਾ ਦੇ ਦੇਣਾ ਦੋ ਸੱਤਰ, ਦੇ ਦੇਣਾ ਢਾਈ ਲੱਖ ਦਾ।
ਦੋ ਸੱਤਰ, ਹਾਂ ਨਾ ਢਾਈ ਦੀ। ਹਾਂਜੀ ਹਾਂਜੀ
ਤੇ ਇਹਦਾ ਫਿਰ ਕੀ ਹਿਸਾਬ ਕਿਤਾਬ ਆ ਸ਼ਾ?
ਇਹ ਦੋ ਹਜ਼ਾਰ ਤੇਈ ਮਾਡਲ ਜੇ,
ਇਹਦਾ ਬਿਲਕੁਲ ਫਿਰ ਨਵਾਂ ਹੀ ਆ ਗਿਆ।
ਨਵਾਂ ਹੀ ਆ, ਜਿਹੜਾ ਏਜੰਸੀ 'ਚ ਵੀਰ ਜਾਣ ਡਿਆ ਉਹ ਲੈ ਜੇ ਹਾਰ ਪਾ ਕੇ, ਬਸ ਹਾਰ ਦੀ ਕਮੀ ਆ।
ਵਾਕਿਆ ਹੀ ਕਿਆ ਬਾਤ, ਹਾਰ ਦੀ ਕਮੀ ਆ।
ਪੈਲੀ 'ਚ ਵਖਣ ਡੇ ਟਰੈਕਟਰ, ਕੋਈ ਆਪਾਂ ਡੀਲਰ ਨਹੀਂ ਜੇ।
ਦੋ ਹਜ਼ਾਰ ਤੇਈ ਮਾਡਲ, ਇਹਦੀ ਡਿਮਾਂਡ
ਤੇਈ ਮਾਡਲ, ਇਹਦੀ ਡਿਮਾਂਡ ਨੌ ਲੱਖ ਜੇ, ਸਾਢੇ ਅੱਠ ਦਾ ਦੇ ਦਾਂਗੇ।
ਓਕੇ।